ਅੰਮ੍ਰਿਤ ਦਾ ਘੁੱਟ ਪੀ ਕੇ ਚਿੜੀਆਂ ਬਾਜਾਂ ਦੇ ਨਾਲ ਰਣ ਵਿੱਚ ਭਿੜੀਆਂ।
ਅੰਮ੍ਰਿਤ ਦਾ ਘੁੱਟ ਪੀ ਕੇ ਚਿੜੀਆਂ ਬਾਜਾਂ ਦੇ ਨਾਲ ਰਣ ਵਿੱਚ ਭਿੜੀਆਂ।
ਅੰਮ੍ਰਿਤ ਦਾ ਘੁੱਟ ਪੀ ਕੇ ਚਿੜੀਆਂ ਬਾਜਾਂ ਦੇ ਨਾਲ ਰਣ ਵਿੱਚ ਭਿੜੀਆਂ।
ਅੰਮ੍ਰਿਤ ਦਾ ਘੁੱਟ ਪੀ ਕੇ ਚਿੜੀਆਂ ਬਾਜਾਂ ਦੇ ਨਾਲ ਰਣ ਵਿੱਚ ਭਿੜੀਆਂ।
ਓ ਚਿੜੀਆਂ ਬਾਜ ਹਰਾਏ ਨੇ, ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ
ਅੰਮ੍ਰਿਤ ਦੇ ਗਿੱਦੜੋਂ ਸ਼ੇਰ ਬਣਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਓ ਅੰਮ੍ਰਿਤ ਪੀਵੋ ਅਮਰ ਹੋਵੇ, ਮੌਤ ਉਸ ਨੂੰ ਮਾਰੇ ਨਾ।
ਅੰਮ੍ਰਿਤ ਪੀਵੇ ਅਮਰ ਸੋਵੇ, ਮੌਤ ਉਸ ਨੂੰ ਮਾਰੇ ਨਾ।
ਓ ਸੂਰ ਵੀਰਾਂ ਦੀਆਂ ਕਰਨੀਆਂ ਤਾਈਂ ਦੁਨੀਆ ਕਦੇ ਵਿਸਾਰੇ ਨਾ।
ਸੂਰਬੀਰ ਦੀਆਂ ਕਰਨੀਆਂ ਤਾਈਂ ਦੁਨੀਆ ਕਦੇ ਵਿਸਾਰੇ ਨਾ।
ਓ ਲੱਖਾਂ ਵੈਰੀ ਕੱਲੇ ਸਿੰਘ ਨੇ, ਲੱਖਾਂ ਵੈਰੀ ਕੱਲੇ ਸਿੰਘ ਨੇ ਰਣ ਵਿੱਚ ਮਾਰ ਮੁਕਾਏ ਨੇ।
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਐਸੀ ਸ਼ਕਤੀ
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਓ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਡਰ ਡਰ ਕੇ ਕਿਉਂ ਮਰਦੇ ਹੋ?
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਡਰ ਡਰ ਕੇ ਕਿਉਂ ਮਰਦੇ ਓ?
ਓ ਮੋਹ ਮਾਇਆ ਦੇ ਲਾਲਚ ਫਸ ਕੇ ਕੂੜਾ ਸੌਦਾ ਕਰਦੇ ਹੋ।
ਮੋਹ ਮਾਇਆ ਦੇ ਜਾਲ 'ਚ ਫਸ ਕੇ ਕੂੜਾ ਸੌਦਾ ਕਰਦੇ ਓ।
ਓ ਬਨ ਸ਼ਹੀਦੀ ਗਾਨੇ ਜੋਦੇ, ਬਨ ਸ਼ਹੀਦੀ ਗਾਨੇ ਜੋਦੇ ਮੌਤ ਨਾਲ ਪਰਨਾਏ ਨੇ।
ਐਸੀ ਸ਼ਕਤੀ ਅੰਮ੍ਰਿਤ
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ।
ਗਿੱਦੜੋਂ ਸ਼ੇਰ ਬਣਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਓ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ ਏ।
ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ ਏ।
ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ ਏ।
ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ ਏ।
ਓ ਬਖਸ਼ੀਆਂ ਨੇ ਸਰਦਾਰੀਆਂ ਦਾਤੇ, ਬਖਸ਼ੀਆਂ ਨੇ ਸਰਦਾਰੀਆਂ ਦਾਤੇ, ਪੰਜ ਕਕਾਰ ਪਨਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ
ਗਿੱਦੜੋਂ ਸ਼ੇਰ ਬਣਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਓ ਮੈਂ ਨਾ ਮਰੂ ਮਰਬੋ ਸੰਸਾਰਾ, ਅੰਮ੍ਰਿਤ ਪੀ ਕੇ ਜਾਣ ਲਿਆ।
ਮੈਂ ਨਾ ਮਰੂ ਮਰਬੋ ਸੰਸਾਰਾ, ਅੰਮ੍ਰਿਤ ਪੀ ਕੇ ਜਾਣ ਲਿਆ।
ਓ ਬਨਵਾਲੀ ਪੁਰੀਆ ਪਰਮ ਜੋਤ ਨੂੰ ਆਪਣੇ ਵਿੱਚੋਂ ਪਛਾਣ ਲਿਆ।
ਬਨਵਾਲੀ ਪੁਰੀਆ ਪਰਮ ਜੋਤ ਨੂੰ ਆਪਣੇ ਵਿੱਚੋਂ ਪਛਾਣ ਲਿਆ।
ਓ ਸਰਜੀਤ ਮੱਲੀਓ ਕਰਨ ਨਿੰਦਰ ਨੇ, ਸਰਜੀਤ ਮੱਲੀਓ ਕਰਨ ਨਿੰਦਰ ਨੇ, ਜਸ ਗੁਰਾਂ ਦੇ ਗਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ। ਗਿੱਦੜੋਂ ਸ਼ੇਰ ਬਣਾਏ ਨੇ। ਗਿੱਦੜੋਂ ਸ਼ੇਰ ਬਣਾਏ ਨੇ।